ਪੰਜਾਬ ਲਾਇਨਜ਼ ਮਾਝਾ ਨੇ ਜਿੱਤਿਆ ਖਟਕੜ ਕਲਾਂ ਦਾ ਕਬੱਡੀ ਕੱਪ। ਪ੍ਰਵਾਸੀ ਭਾਰਤੀਆਂ, ਮੋਹਤਬਰ ਵਿਅਕਤੀਆਂ ਅਤੇ ਖੇਡ ਪ੍ਰਮੋਟਰਾਂ ਵੱਲੋਂ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਦੂਜਾ ਕਬੱਡੀ ਕੱਪ ਖਟਕੜ ਕਲਾਂ ਵਿਖੇ ਕਰਵਾਇਆ ਗਿਆ। ਟੂਰਨਾਮੈਂਟ ਦਾ ਸ਼ੁਭ ਆਰੰਭ ਸੁਖਵਿੰਦਰ ਕੁਮਾਰ ਸੁੱਖੀ, ਕੈਬਨਿਟ ਮੰਤਰੀ ਨੇ ਕੀਤਾ। ਇਨਾਮਾਂ ਦੀ ਵੰਡ ਮੌਕੇ ਕੁਲਜੀਤ ਸਿੰਘ ਸਰਹਾਲ, ਹਰਜੋਤ ਕੌਰ ਲੋਟੀਆ ਮੌਜੂਦ ਰਹੇ। ਟੂਰਨਾਮੈਂਟ ਸੰਬੰਧੀ ਕਲੱਬ ਦੇ ਪ੍ਰਧਾਨ ਬਹਾਦਰ ਸਿੰਘ ਸ਼ੇਰਗਿੱਲ, ਦੇਵ ਥਿੰਦ ਯੂਕੇ ਤੇ ਵਿਕਰਮਜੀਤ ਸਿੰਘ ਰਾਏਪੁਰ ਡੱਬਾ ਨੇ ਦੱਸਿਆ ਕਿ ਕਬੱਡੀ ਟੂਰਨਾਮੈਂਟ ਵਿੱਚ ਵੱਖ-ਵੱਖ ਭਾਰ ਵਰਗਾਂ ਦੇ ਮੁਕਾਬਲੇ ਹੋਏ। ਫੈਡਰੇਸ਼ਨ ਦੀਆਂ ਅੱਠ ਟੀਮਾਂ ਵਿੱਚ ਵੀ ਮੁਕਾਬਲੇ ਦੇਖਣ ਨੂੰ ਮਿਲੇ, ਜਿਸ ਵਿੱਚ ਪੰਜਾਬ ਲਾਇਨਜ਼ ਮਾਝਾ ਨੇ ਰਾਇਲ ਕਿੰਗ USA ਵਿਚਕਾਰ ਫਾਈਨਲ ਮੈਚ ਖੇਡਿਆ ਗਿਆ, ਜਿਸ ਵਿੱਚ ਪੰਜਾਬ ਲਾਇਨਜ਼ ਮਾਝਾ ਜੇਤੂ ਰਿਹਾ ਅਤੇ 2.5 ਲੱਖ ਰੁਪਏ ਦਾ ਨਕਦ ਇਨਾਮ ਅਤੇ ਸਨਮਾਨ ਚਿੰਨ੍ਹ ਪ੍ਰਾਪਤ ਕੀਤਾ। ਲੜਕੀਆਂ ਦੇ ਕਬੱਡੀ ਸ਼ੋਅ ਮੈਚ ਵਿੱਚ ਮਾਈ ਭਾਗੋ ਜਗਤਪੁਰ ਦੀ ਟੀਮ ਜੇਤੂ ਰਹੀ। 58 ਕਿਲੋ ਭਾਰ ਵਰਗ ਵਿੱਚ ਝਿੰਗੜਾਂ ਤੇ ਜੱਬੋਵਾਲ ਦੀਆਂ ਟੀਮਾਂ ਵਿਚਕਾਰ ਮੈਚ ਖੇਡਿਆ ਗਿਆ, ਜਿਸ ਵਿੱਚ ਝਿੰਗੜਾਂ ਦੀ ਟੀਮ ਜੇਤੂ ਰਹੀ। ਓਪਨ ਦੇ ਮੈਚ ਵਿੱਚ ਚੱਕ ਦੇਸਰਾਜ ਦੀ ਟੀਮ ਨੇ ਰਾਇਲ USA team ਨੂੰ ਹਰਾਇਆ। ਟੂਰਨਾਮੈਂਟ ਦਾ ਬੈਸਟ ਰੇਡਰ ਰਾਕੇਸ਼ ਬੋਪਰ, ਬੈਸਟ ਜਾਫੀ ਪ੍ਰੀਤ ਲੱਧੂ ਰਿਹਾ।
ਅੱਜ ਜੋ ਹਰ ਸਾਲ ਦੀ ਤਰ੍ਹਾਂ NRI ਵੀਰ ਜਿਹੜਾ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਟੂਰਨਾਮੈਂਟ ਕਰਾਉਂਦੇ ਆ, ਔਰ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਹੀ ਕਰ ਸਕਦਾ, ਕਿਉਂਕਿ ਇਹ ਬੇਸ਼ੱਕ ਵਿਦੇਸ਼ ਦੀ ਧਰਤੀ ਤੇ ਰਹਿੰਦੇ ਆ, ਪਰ ਇਹਨਾਂ ਦਾ ਮੋਹ ਜਿਹੜਾ ਹੈ ਉਹ ਆਪਣੇ ਪੰਜਾਬ ਦੀ ਧਰਤੀ ਨਾਲ, ਔਰ ਸਦਾ ਹੀ ਮੋਹ ਇਕੱਲਾ ਸਿਰਫ ਦਿਖਾਵੇ ਦਾ ਨਹੀਂ, ਇਹ ਪ੍ਰੈਕਟੀਕਲ। ਜੇ ਪਿੰਡ ਦੇ ਵਿੱਚ ਕੋਈ ਸਕੂਲ ਦੀ ਇਮਾਰਤ ਚੰਗੀ ਖੜ੍ਹੀ ਕਰਨੀ ਹੈ, ਸਕੂਲ ਦਾ ਗਰਾਊਂਡ ਬਣਾਉਣਾ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਜਾਂ ਸਫਾਈ ਦਾ ਕੰਮ ਕਰਨਾ, ਉਹਦੇ ਲਈ ਜਿੰਨਾ ਮਰਜ਼ੀ ਪੈਸਾ ਹੋਵੇ, ਇਹ ਸਾਡੇ NRI ਵੀਰ ਬਹੁਤ ਵੱਡੀ ਮਦਦ ਕਰਦੇ ਆ। ਸੋ ਦੂਸਰਾ, ਜਦੋਂ ਇਹ ਟੂਰਨਾਮੈਂਟ ਉਹ ਆਪਣੇ ਨੌਜਵਾਨਾਂ ਨੂੰ ਖੇਡਾਂ ਵੱਲ ਲੈ ਕੇ ਜਾਂਦੇ, ਮੈਂ ਸਮਝਦਾ ਵੀ ਇਹ ਇੱਕ ਬਹੁਤ ਵੱਡਾ ਸੁਨੇਹਾ ਹੁੰਦਾ। ਖੇਡਾਂ ਸਿਰਫ ਸਰੀਰਕ ਤੌਰ ਤੇ ਤੁਹਾਨੂੰ ਤੰਦਰੁਸਤ ਨਹੀਂ ਕਰਦੀਆਂ, ਨਾਲ ਨਾਲ ਜਿਹੜੀ ਸਾਡੇ ਵਿੱਚ ਜਾਤ, ਧਰਮ, ਇਹਨਾਂ ਤੋਂ ਉੱਪਰ ਉੱਠ ਕੇ ਜਦੋਂ ਅਸੀਂ ਇਹ ਖੇਡਾਂ ਕਰਾਉਂਦੇ ਹਾਂ ਤਾਂ ਮੈਂ ਸਮਝਦਾ ਉਹਦਾ ਇੱਕ ਬੜਾ ਵਧੀਆ ਮੈਸੇਜ ਹੁੰਦਾ, ਲੋਕ ਇੱਕ ਦੂਜੇ ਨਾਲ ਜੁੜਦੇ ਆ ਔਰ ਜਿਹੜੇ ਆਪਸ ਵਿੱਚ ਝਗੜੇ ਉਹ ਵੀ ਖਤਮ ਹੋ ਜਾਂਦੇ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਜੀ ਆਇਆਂ ਆਖਦਾ ਕਿ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੋ।
ਇਹਨਾਂ ਦਾ ਸਾਥ ਹੀ ਸਾਡੀ ਜਿਹੜੀ ਕਾਮਯਾਬੀ ਦਾ ਰਾਜ਼ ਹੈ।
NRI ਦੀ ਜਿਹੜੀ ਸਹਿਯੋਗ ਦੇ ਨਾਲ ਕਬੱਡੀ ਨੂੰ ਨਾ ਕਰੋੜਾਂ ਦੀ ਕਬੱਡੀ ਬਣਾ ਦਿੱਤਾ ਗਿਆ ਜੀ, ਇਹਦੇ ਲਈ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤਾਂ ਮੈਂ ਕਿਹਾ ਕਿ ਜਿਹੜੀ ਅੱਜ ਕਬੱਡੀ ਜਿਹੜੀ ਆ, ਅੱਗੇ ਸੈਂਕੜਿਆਂ 'ਚ ਖੇਡੀ ਜਾਂਦੀ ਸੀ, ਅੱਜ ਇਹ ਕਰੋੜਾਂ ਦੀ ਇਹ ਬਣੀ ਆ। ਇਹ ਸਿਰਫ ਤੇ ਸਿਰਫ NRI ਭਰਾਵਾਂ ਦੀ ਬਦੌਲਤ ਬਣੀ ਆ ਔਰ ਮੈਂ ਇਹਦੇ ਲਈ ਜਿੱਥੇ ਇਹਨਾਂ ਦੀ ਸ਼ਲਾਘਾ ਕਰਦਾ, ਇਹਨਾਂ ਦਾ ਧੰਨਵਾਦ ਕਰਦਾ ਔਰ ਇਹ ਆਸ ਕਰਦਾ ਕਿ ਇਹ ਇਸੇ ਤਰ੍ਹਾਂ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਆ, ਉਹਨੂੰ ਪੂਰਾ ਕਰਨ ਦੇ ਲਈ ਇਸੇ ਤਰ੍ਹਾਂ ਕੰਮ ਕਰਨਗੇ।
ਸਰਕਾਰ ਵੱਲੋਂ ਵੀ ਕੋਈ ਸਹਿਯੋਗ ਇਹਨਾਂ ਕਲੱਬਾਂ ਨੂੰ ਇਹਦਾ ਮਿਲਦਾ ਰਹੇਗਾ, ਜਿਹੜੀ ਰਜਿਸਟਰਡ ਹੈਗੀਆਂ?
ਰਜਿਸਟਰਡ ਕਲੱਬਾਂ, ਮੈਂ ਸ਼ਾਇਦ ਤੁਸੀਂ ਕੱਲ੍ਹ ਪਰਸੋਂ ਹੀ ਦੇਖਿਆ ਹੋਣਾ, ਜਿਹੜੀਆਂ ਪਿੰਡਾਂ ਦੀਆਂ ਰਜਿਸਟਰਡ ਕਲੱਬਾਂ, ਉਹਨਾਂ ਨੂੰ ਸਟੇਟ ਗਵਰਨਮੈਂਟ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਪੈਸੇ ਆਉਂਦੇ ਆ। ਉਹ ਪੈਸੇ ਆ ਵੀ ਜੇ ਪ੍ਰੋਪਰ ਤੁਸੀਂ ਕਰੋਗੇ ਅਡਾਪਟ ਤਰੀਕਾ। ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ, ਕਿਉਂਕਿ ਦੂਜੇ ਕਲੱਬਾਂ ਨੂੰ ਵੀ ਪਤਾ ਲੱਗਣਾ ਚਾਹੀਦਾ। ਕੱਲ੍ਹ ਹੀ ਗੜ੍ਹੀ ਅਜੀਤ ਸਿੰਘ, ਗੁੜੁੱਪੜ, ਇਸ ਤਰ੍ਹਾਂ ਤਿੰਨ ਪਿੰਡ ਸੀ ਜਿਹੜੇ ਕੱਲ੍ਹ ਹੀ ਕੋਈ 50-55 ਹਜ਼ਾਰ ਦੇ ਚੈੱਕ ਲੈ ਕੇ ਗਏ। ਜਿਹਨੂੰ ਇਸ ਤਰ੍ਹਾਂ ਹਰ ਸਾਲ ਮਿਲਦੇ ਰਹਿਣ ਤਾਂ ਮੈਂ ਸਮਝਦਾ ਕਿ ਉਹ ਸਾਰੇ ਹੀ ਪਿੰਡ ਲੈ ਸਕਦੇ ਆ, ਉਹ ਕਰ ਸਕਦੇ ਆ।
ਠੀਕ ਹੈ ਜੀ, thank you.
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਯਾਦ ਦੇ ਵਿੱਚ ਜਿਹੜਾ NRI ਭਰਾਵਾਂ ਵੱਲੋਂ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾਂਦਾ, ਉਹਦਾ ਅੱਜ ਅਸੀਂ ਪਹਿਲੇ ਦਿਨ ਉਦਘਾਟਨ, ਸਾਡੇ ਮਾਨਯੋਗ ਡਾਕਟਰ ਸੁਖਵਿੰਦਰ ਸੁੱਖੀ ਜੀ ਪਹੁੰਚੇ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ। ਇਹਨਾਂ ਨੇ ਜਿੱਦਣ ਦੇ ਵੀ ਅਸੀਂ ਇਸ ਦੀ ਤਿਆਰੀ 'ਚ ਰੁੱਝੇ ਹਾਂ, ਸਾਡਾ ਪਲ ਪਲ ਤੇ ਇਹਨਾਂ ਨੇ ਸਾਥ ਦਿੱਤਾ। 1 ਮਿੰਟ ਦੇ ਵਿੱਚ ਫੋਨ ਤੇ ਸਾਨੂੰ ਉਸੇ ਵੇਲੇ ਕੋਈ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਸਾਨੂੰ ਪ੍ਰੋਵਾਈਡ ਕਰਦੇ ਆ। ਸੋ ਅਸੀਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ, ਜਿਹੜਾ ਇਹਨਾਂ ਨੇ ਬਹੁਤ ਸਾਨੂੰ ਸਮਾਂ ਦਿੱਤਾ। ਸੋ ਅਸੀਂ ਸਾਰੇ ਜਿੰਨੇ ਸਾਡੇ ਮੈਂਬਰ ਸਾਹਿਬਾਨ ਆ, ਜਿੰਨੇ ਸਾਡੇ NRI ਭਰਾ ਆਏ ਆ, ਜਿੰਨੇ ਸਾਡੇ ਕਬੱਡੀ ਨੂੰ ਦੇ ਪ੍ਰਸ਼ੰਸਕ ਹੈ, ਜਾਂ ਜਿੰਨੇ ਵੀ ਜਿਨ੍ਹਾਂ ਨੇ ਵੀ ਜਿੱਥੇ ਜਿੱਥੇ ਸਹਿਯੋਗ ਦਿੱਤਾ, ਅਸੀਂ ਆਪਣੀ ਕਲੱਬ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਕਿੰਨੇ ਦਿਨਾਂ ਦਾ ਟੂਰਨਾਮੈਂਟ ਹੈ ਜੀ?
ਇਹ 2 ਦਿਨ ਦਾ ਟੂਰਨਾਮੈਂਟ ਹੈ ਜੀ। ਅੱਜ ਪਹਿਲਾ ਦਿਨ ਹੈ, ਜਿਹਦੇ ਵਿੱਚ ਅੱਠ ਕਲੱਬਾਂ ਅੱਜ ਭਾਗ ਲੈ ਰਹੀਆਂ ਤੇ ਉਹ ਤੋਂ ਪਹਿਲਾਂ ਪੰਜ ਟੀਮਾਂ ਜਿਹੜੀਆਂ ਆ, ਉਹ ਬੱਚਿਆਂ ਦੀਆਂ 55 ਕਿਲੋ ਦੀਆਂ ਭਾਗ ਲੈਣਗੀਆਂ ਤੇ ਬਾਕੀ ਅੱਠ ਕਲੱਬਾਂ ਦੇ ਮੈਚ ਹੋਣਗੇ। ਕੱਲ੍ਹ ਨੂੰ ਜਿਹੜੀਆਂ ਇੰਟਰਨੈਸ਼ਨਲ ਫੈਡਰੇਸ਼ਨ ਹੈ, punjab ਯੂਨਾਈਟਿਡ ਫੈਡਰੇਸ਼ਨ ਜਿਹੜੀ ਆ, ਉਹਦੇ ਅੱਠ ਕਲੱਬਾਂ ਦੇ ਮੈਚ ਹੋਣਗੇ, ਨਾਲ ਲੜਕੀਆਂ ਦਾ ਮੈਚ ਹੋਵੇਗਾ, ਓਵਰ 40 ਪਲੇਅਰਾਂ ਦਾ ਵੀ ਇੱਕ ਮੈਚ ਹੋਵੇਗਾ।
ਇਹ ਕਲੱਬਾਂ ਲਈ ਜਿਹੜੇ ਹੈਗੇ ਆ ਇਨਾਮ ਕਿੱਦਾਂ ਦੇ ਜੀ?
ਇਨਾਮ ਬਹੁਤ ਤਕੜੇ ਇਨਾਮ ਰੱਖੇ ਗਏ ਆ ਜੀ। ਜਿਹੜਾ ਇਸ ਟੂਰਨਾਮੈਂਟ ਦਾ ਪੂਰਾ ਤਕਰੀਬਨ ਹੈਗਾ 35 ਤੋਂ 40 ਲੱਖ ਦਾ ਬਜਟ ਹੈ। ਇਹ ਸਾਰੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ। ਸੋ ਦਿਲ ਖੁੱਲ੍ਹਵੇਂ ਜਿਹੜੇ ਆ ਸਾਰੇ ਖਿਡਾਰੀਆਂ ਨੂੰ ਇਨਾਮ ਦਿੱਤੇ ਜਾ ਰਹੇ ਆ।
ਰੇਡਰ ਵਗੈਰਾ ਹੋਰ ਜਿਹੜੇ ਉਹਨਾਂ ਨੂੰ ਪ੍ਰਾਈਜ਼?
ਸਾਰਿਆਂ ਦਾ ਜੀ ਮਾਣ ਸਤਿਕਾਰ ਕੀਤਾ ਜਾਊਗਾ। ਜਿੰਨੇ ਵੀ ਸਾਡੇ ਪੱਤਰਕਾਰ ਵੀਰ ਵੀ ਆਏ ਆ, ਉਹ ਵੀ ਸਾਨੂੰ ਹਰੇਕ ਤਰ੍ਹਾਂ ਹਰੇਕ ਸਾਲ ਸਹਿਯੋਗ ਦਿੰਦੇ ਆ। ਸੋ ਅਸੀਂ ਤੁਹਾਨੂੰ ਵੀ ਜੀ ਆਇਆਂ ਆਖਦੇ ਆ।
ਤੁਸੀਂ ਵੀ ਬਣਦਾ ਸਾਨੂੰ ਮਾਣ ਹਰ ਵੇਲੇ ਸਹਿਯੋਗ ਕਰਦੇ ਆ। ਸੋ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਆ ਜਾਂ ਹੋਰ ਜਿਹਨੇ ਵੀ ਸਾਨੂੰ ਸਹਿਯੋਗ ਕੀਤਾ, ਉਹ ਹਰੇਕ ਦਾ ਮਾਣ ਸਤਿਕਾਰ ਕੀਤਾ ਜਾਊਗਾ।
TA DA ਦਾ ਵੀ ਕੋਈ ਪ੍ਰਬੰਧ ਹੈ ਜੀ?
ਹਾਂਜੀ, ਹਾਂ, ਲੰਗਰ ਦਾ ਪੂਰਾ ਸੰਗਤਾਂ ਲਈ ਪ੍ਰਬੰਧ ਹੈ ਜੀ, ਨਾਲ ਪਾਰਕਿੰਗ ਦਾ ਜਿਹੜਾ ਆ ਉਹ ਪੂਰੀ ਸਿਕਿਉਰਿਟੀ ਦੇ ਨਾਲ ਐਤਕੀ ਪ੍ਰਬੰਧ ਕੀਤਾ ਗਿਆ। ਇਹ ਨਹੀਂ ਹੈਗਾ ਵੀ ਜਿੱਤ ਕਿਸੇ ਨੂੰ ਕੋਈ ਡਰ ਹੋਊਗਾ ਕਿ ਮੇਰੀ ਗੱਡੀ ਚੋਰੀ ਜਾਂ ਸਾਈਕਲ ਜਾਂ ਮੋਟਰਸਾਈਕਲ ਚੋਰੀ ਹੋ ਜਾਊਗਾ, ਉਹਨਾਂ ਨੂੰ ਬਕਾਇਦਾ ਟਿਕਟ ਦਿੱਤੀ ਜਾਊਗੀ ਪਾਰਕਿੰਗ ਦੀ, ਫ੍ਰੀ ਆਫ ਕਾਸਟ ਹੈ। ਸੋ ਪੂਰੀ ਸਿਕਿਉਰਿਟੀ ਦੇ ਨਾਲ ਪਾਰਕਿੰਗ ਹੈ, ਲੰਗਰ ਦਾ ਪੂਰਾ ਪ੍ਰਬੰਧ ਹੈ ਸੰਗਤਾਂ ਵਾਸਤੇ, VIP ਵਾਸਤੇ, ਸੋ ਪੂਰੇ ਪ੍ਰਬੰਧ ਕੀਤੇ ਗਏ।
ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਤੂੰ ਠਾਕੁਰ ਤੂੰ ਪੈ ਅਰਦਾਸ ਜੀਉ ਪਿੰਡ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਝ ਘਨੇਰੇ। ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਅਰਦਾਸ। ਇੱਕ ਓੰਕਾਰ ਬਾਤ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਇ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਬੋਲਣਾ ਜੀ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਜਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਪੈਜ, ਦੇਈ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਸਾਹਿਬ ਸਰਜਨ ਖਾਲਸਾ ਜੀ ਕੇ ਬੋਲ ਬਾਲੇ। ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨ ਸਦਕਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਝੰਡੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਬੋਲਣਾ ਜੀ। ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ ਮਤ ਪਰਦਾ ਰਾਖਾ ਆਪ, ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਰਤਿਆਂ ਦੇ ਜਤ, ਨਿਧੇਰਿਆਂ ਦੇ ਧਿਰ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਤੇਗ ਪਿਤਾ ਜੀਓ, ਧੰਨ ਧੰਨ ਹਜ਼ੂਰ ਨਾਭਕੌਰ ਸਾਹਿਬ ਜੀਓ, ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਲੋੜ ਹੈ ਮਹਾਰਾਜ ਜੀ, ਆਪ ਜੀ ਦੇ ਮਹਾਂਵਾਕਾਂ ਅਨੁਸਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ, ਸਤਿਗੁਰੂ ਨਾਨਕ ਦੇ ਮਹਾਂਵਾਕਾਂ ਅਨੁਸਾਰ ਮਹਾਰਾਜ ਜੀਓ। ਇਸ ਵੇਲੇ ਮਹਾਰਾਜ ਜੀਓ, NRI ਵੀਰਾਂ ਵੱਲੋਂ ਮਹਾਰਾਜ ਜੀਓ, ਸਮੂਹ ਮਹਾਰਾਜ ਜੀਓ, ਕਬੱਡੀ ਦੇ ਟੂਰਨਾਮੈਂਟ ਕਰਵਾਏ ਜਾ ਰਹੇ ਹਨ ਸੱਚੇ ਪਾਤਸ਼ਾਹ ਮਹਾਰਾਜ ਭਗਤ ਸਿੰਘ ਮਹਾਰਾਜ ਜੀ, ਰਾਜਗੁਰੂ ਸੁਖਦੇਵ ਮਹਾਰਾਜ ਜੀ, ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਮਹਾਰਾਜ ਜੀ ਇਹ ਟੂਰਨਾਮੈਂਟ ਕਰਵਾਏ ਜਾਂਦੇ ਹਨ। ਸੋ ਇਸ ਸਾਲ ਵੀ ਮਹਾਰਾਜ ਜੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਮਹਾਰਾਜ ਜੀ ਕਿਰਪਾ ਕਰਨੀ, ਖਿਡਾਰੀਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ ਮਹਾਰਾਜ ਜੀ। ਮਹਾਰਾਜ ਜੀ NRI ਵੀਰਾਂ ਦੇ, ਇਲਾਕੇ ਦੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਅਕਾਲ ਦੂਰ ਕਰਨੇ, ਦੁੱਖਾਂ ਦੇ ਨਾਸ਼ ਕਰਨੇ, ਸੁੱਖਾਂ ਦੇ ਪ੍ਰਕਾਸ਼ ਕਰਨੇ ਮਹਾਰਾਜ ਜੀ। ਸੋ ਇਸ ਵੇਲੇ ਟੂਰਨਾਮੈਂਟ ਦੀ ਆਰੰਭਤਾ ਵਾਸਤੇ ਮਹਾਰਾਜ ਜੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਆ ਪ੍ਰਸ਼ਾਦ ਸਾਧ ਸੰਗਤ ਲਾਇਕ ਹੋਵੇ, ਜੋ ਜੋ ਪ੍ਰਸ਼ਾਦ ਛਕੇ ਸਵਾਸ ਸਵਾਸ ਆਪਣਾ ਨਾਮ ਜਪੇ, ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲ ਤੇਰਾ ਨਾਮ ਚਿਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹਿਲੇ ਦਿਨ ਦੀ ਖੇਡ ਖੇਡੀ ਜਾਊਗੀ, ਖੇਡ ਕਬੱਡੀ ਦੇ ਵੱਡੇ ਵੱਡੇ ਮੁਕਾਬਲੇ। ਤੇ ਸਭ ਤੋਂ ਪਹਿਲਾਂ ਜਿੱਥੇ ਬੱਚਿਆਂ ਦੇ ਮੁਕਾਬਲੇ ਇਸ ਵੇਲੇ ਸ਼ੁਰੂ ਹੋਣਗੇ, ਬੇੜ ਦੀਆਂ ਜਿੰਨੀਆਂ ਟੀਮਾਂ ਸਾਡੇ ਕੋਲ ਆਈਆਂ, ਇੱਕ ਇੱਕ ਪਲੇਅਰ ਆ ਜਾਓ ਸਟੇਜ ਦੇ ਕੋਲ, ਆਪਾਂ ਟਾਈਆਂ ਪਾ ਕੇ ਮੈਚਾਂ ਦੀ ਸ਼ੁਰੂਆਤ ਕਰ ਦਈਏ। ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ, ਇਹ ਕਲੱਬ ਜਿਵੇਂ ਆਪਾਂ ਕਹਿ ਦਈਏ ਵੀ ਬਹੁਤ ਸਮੇਂ ਤੋਂ ਖੇਡਾਂ ਦੇ ਲਈ ਮੁੱਦਾ ਚੱਕਿਆ ਹੋਇਆ ਹੈ ਔਰ ਖੇਡਾਂ ਜਿਹੜੀਆਂ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਡੇ NRI ਵੀਰ ਖੇਡਾਂ ਕਰਵਾਉਂਦੇ ਆ। ਸੋ ਅੱਜ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਬਹੁਤ ਵੱਡੀ ਸੋਚ ਲੈ ਕੇ ਯੂਨਾਈਟਿਡ ਸਪੋਰਟਸ ਕਲੱਬ ਬਹੁਤ ਵੱਡਾ ਉੱਦਮ ਕਰਨ ਜਾ ਰਹੀ ਹੈ। ਸੋ ਮੇਰੀ ਬੇਨਤੀ ਹੈ ਵੀ ਬੇੜ ਵਜਨ ਦੀਆਂ ਟੀਮਾਂ ਨੂੰ ਵੀ ਆਓ ਆਪਾਂ ਇੱਥੇ ਲਾਗੇ ਆ।
ਤੇ ਉਹ ਬੁੱਧਵਾਰ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਇੱਕ ਵਾਰ ਇਕੱਠਾ ਕਰ ਸਕਦਾ ਹੈ। ਇਹੋ ਜਿਹੀ ਸੋਚ ਪਿੰਡਾਂ ਦੇ ਲਈ ਮੇਰੇ ਵੀਰੋ, ਤੇ ਛੱਪੜ ਦਾ ਪਾਣੀ ਸਾਫ਼ ਸੁਥਰਾ ਕਰਕੇ ਉਹ ਖੇਤਾਂ ਨੂੰ ਦੇ ਰਿਹਾ ਹੈ ਸਾਡੇ ਮਨਜੀਤ ਸਿੰਘ ਜੀ ਅੜਕ ਸਾਹਿਬ।
ਉਹਨਾਂ ਦੇ ਬਹੁਤ ਹੀ ਪਰਮ ਪ੍ਰਿਯ ਦੋਸਤ ਅਮਰੀਕਾ ਤੋਂ, ਉਹਨਾਂ ਨੂੰ ਮਿਲਣਾ ਚਾਹੁੰਦੇ ਆ। ਸਤਪਾਲ ਮਾਹੀ ਜੀ, ਇਹ ਮੰਚ ਦੇ ਨਜ਼ਦੀਕ ਇੱਧਰ ਆਓ।
क्या बात है! ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਗੁਰੂ ਯੂਨਾਈਟਿਡ ਸਪੋਰਟਸ ਕਲੱਬ, ਬਹੁਤ ਵੱਡਾ ਕਹਿੰਦੇ ਵੀ ਉੱਦਮ ਹੈ। ਵਿਸ਼ਾਲ ਕਬੱਡੀ ਕੱਪ ਖਟਕੜ ਕਲਾਂ ਦੀ ਧਰਤੀ ਤੇ ਇੱਕ ਸ਼ੋਅ ਮੈਚ ਔਰ ਲੜਕੀਆਂ ਦਾ ਵੀ ਕਰਵਾਇਆ ਜਾ ਰਿਹਾ ਹੈ। ਔਰ ਜਿੰਨੇ ਵੀ ਸਾਡੇ ਵੀਰ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਕੁਲਵੀਰ ਸਿੰਘ ਜੀ ਖੱਕ ਸਾਹਿਬ, ਲਿਸਟਰ ਕਬੱਡੀ ਕਲੱਬ ਦੇ ਪ੍ਰਧਾਨ, ਬਹੁਤ ਬਹੁਤ ਧੰਨਵਾਦ। ਦੀ ਖੇਡ ਕਲੱਬ ਇੰਗਲੈਂਡ, ਬਹੁਤ ਵੱਡੇ ਵੱਡੇ ਮੇਲੇ, ਇਸ ਸਾਲ ਵੀ ਬੜੀਆਂ ਤਕੜੀਆਂ ਟੀਮਾਂ ਜਿਹੜੀਆਂ ਇੰਗਲੈਂਡ ਦੇ ਵਿੱਚ ਵੜ ਰਹੀ ਹੈ। 2 ਮਾਰਚ ਦੇ ਸੱਦੇ ਹੈ, ਮਠੱਡਿਆਂ ਦੇ ਵਿੱਚ ਜੈਜੀ ਬੀ ਵੀ ਲੱਗੂਗਾ। ਸੁੱਖਾ ਭਾਜੀ ਕਹਿੰਦੇ ਵੀ ਜੈਜੀ ਬੀ ਦਾ ਵੀ
ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਹਨਾਂ ਸਰਦਾਰ ਚਰਨ ਸਿੰਘ ਜੀ ਸਿੱਧੂ, ਸਰਦਾਰ ਜਸਪਾਲ ਸਿੰਘ ਜੀ ਨਿੱਝਰ ਸਾਹਿਬ, ਇਹਨਾਂ ਸਾਰੀਆਂ ਸ਼ਖਸੀਅਤਾਂ ਦੇ ਅਸੀਂ ਵੱਡੇ ਵੀਰ ਭਾਜੀ ਸਰਦਾਰ ਮੋਹਨ ਸਿੰਘ ਜੀ ਕੰਦੋਲਾ ਸਾਹਿਬ, ਸਰਦਾਰ ਜਸਪਾਲ ਸਿੰਘ ਜੀ ਨਿੱਝਰ, ਸਰਦਾਰ ਚਰਨ ਸਿੰਘ ਜੀ ਸਿੱਧੂ ਤੇ ਸਤਵੀਰ ਸਿੰਘ ਜੀ ਬੱਲੀ ਚਿੱਕੀ, ਸਤਨਾਮ ਸਿੰਘ ਜੀ ਥਾਂਦੀ ਸਾਡੇ ਇੰਗਲੈਂਡ 'ਚ ਨੇ ਵੱਡੇ ਖੇਡ ਪ੍ਰਮੋਟਰ। ਸੋ ਸਮੇਂ-ਸਮੇਂ ਤੇ ਅਸੀਂ ਇਹਨਾਂ ਸ਼ਖਸੀਅਤਾਂ ਦਾ ਨਾਮ ਜਿਹੜਾ ਅਨਾਉਂਸ ਕਰਾਂਗੇ। ਸੋ ਮੈਦਾਨ ਦੇ ਵਿੱਚ ਇੰਟਰੋਡਕਸ਼ਨ ਹੋ ਰਹੀ ਹੈ ਕੁਲਤਾਰ ਬਾਅਦ ਉਹ ਵੀ ਮੇਲੇ ਐਸੇ ਤਰ੍ਹਾਂ ਹੈ ਪੁਰੇਵਾਲ ਖੇਡ ਮੇਲੇ ਦਾ ਸ਼ੁਭ ਆਰੰਭ ਹੋਵੇਗਾ। ਸੋ ਇੱਕ ਯਾਦਗਾਰੀ ਫੋਟੋ ਇਹਨਾਂ ਸ਼ਖਸੀਅਤਾਂ ਦੇ ਨਾਲ ਹੋ ਰਹੀ ਹੈ ਔਰ ਇਹ ਯਾਦਾਂ ਨੇ, ਅਗਲੇ ਸਾਲ ਫਿਰ ਇਸੇ ਤਰ੍ਹਾਂ ਇੱਥੇ ਰੌਣਕਾਂ ਲੱਗਣਗੀਆਂ। ਪਿਛਲੇ ਸਾਲ ਨਾਲੋਂ ਥੋੜ੍ਹੀ ਗਈ, ਬੜਾ ਸੋਚ ਵਿਚਾਰ ਕਰਕੇ ਔਰ ਬੜੇ ਅੱਛੇ ਪ੍ਰਬੰਧ ਕੀਤੇ ਗਏ ਆ ਦਰਸ਼ਕਾਂ ਲਈ, ਕਿਉਂਕਿ ਦਰਸ਼ਕਾਂ ਨੂੰ ਬਹੁਤ ਹੀ
ਹਾਂਜੀ ਬਹਾਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ ਦੇ ਮੈਂਬਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਖਟਕੜ ਕਲਾਂ ਵਿਖੇ ਉਹਦੀਆਂ ਤਿਆਰੀਆਂ ਬਾਬਤ, ਉਹਦੇ ਬਾਬਤ ਇੱਥੇ ਸਾਰੇ ਗਰਾਊਂਡ ਦੇ ਵਿੱਚ ਇਕੱਤਰ ਹੋਏ ਆ। ਸੋ ਜਿਹੜੀਆਂ ਤਿਆਰੀਆਂ ਉੱਪਰੋਂ ਉਹ ਮੁਕੰਮਲ ਹੋ ਚੁੱਕੀਆਂ। ਸੋ ਸਾਰੇ ਜਿੰਨੇ ਵੀ ਸਾਡੇ NRI ਵੀਰ ਪਹੁੰਚੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ, ਕਿਤੇ ਸਾਰੀਆਂ ਕੰਟਰੀਆਂ ਤੋਂ ਜਿਹੜੇ ਸਾਡੇ ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਵੀਰ ਸਾਡੇ ਆਏ ਆ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ, ਇਹ ਉਹਨਾਂ ਦੇ ਪਿੰਡ ਦੇ ਵਿੱਚ ਇਹ ਹੋਣ ਜਾ ਰਿਹਾ। ਇਹ ਕਿਸੇ ਇੱਕ ਪਿੰਡ ਦਾ ਜਾਂ ਕਿਸੇ ਇੱਕ ਸੰਸਥਾ ਦਾ ਟੂਰਨਾਮੈਂਟ ਨਹੀਂ, ਇਹ ਤੁਹਾਡਾ ਸਾਰਿਆਂ ਦਾ ਸਾਂਝਾ ਟੂਰਨਾਮੈਂਟ ਆ, ਜਿਹਦੇ ਵਿੱਚ NRI ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ। ਸੋ ਸਾਰਿਆਂ ਨੂੰ ਸਾਡੀ ਬੇਨਤੀ ਆ ਕਿ 23 ਤੇ 24 ਫਰਵਰੀ ਨੂੰ ਦੋਨੋਂ ਦਿਨ ਤੁਸੀਂ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣ ਨੂੰ ਪਹੁੰਚੋ। ਨਾਲ ਹੀ ਪਾਰਕਿੰਗ ਦਾ ਬਹੁਤ ਖੁੱਲ੍ਹਾ ਪ੍ਰਬੰਧ ਕੀਤਾ ਗਿਆ, ਜਿਹਦੇ ਵਿੱਚ ਤੁਹਾਡੀਆਂ ਗੱਡੀਆਂ ਪ੍ਰੋਪਰ ਪਾਰਕਿੰਗ ਕਰਾਈਆਂ ਜਾਣਗੀਆਂ ਸਿਕਿਉਰਿਟੀ ਦੇ ਨਾਲ। ਤੁਹਾਨੂੰ ਬਕਾਇਦਾ ਸਲਿੱਪ ਦਿੱਤੀ ਜਾਊਗੀ, ਫ੍ਰੀ ਪਾਰਕਿੰਗ ਹੋਊਗੀ ਤੇ ਜਦੋਂ ਤੁਸੀਂ ਜਾਣਾ, ਉਹ ਸਲਿੱਪ ਵਾਪਸ ਦੇ ਕੇ ਤੁਸੀਂ ਆਪਣਾ ਮੋਟਰਸਾਈਕਲ, ਗੱਡੀ, ਸਾਈਕਲ ਜੋ ਵੀ ਹੋਊਗਾ, ਉਹ ਤੁਸੀਂ ਲਿਜਾ ਸਕਦੇ ਆ। ਦੋਨੋਂ ਦਿਨ ਬਹੁਤ ਵੱਡਾ ਲੰਗਰ ਦਾ ਪ੍ਰਬੰਧ ਕੀਤਾ ਗਿਆ, ਸੰਗਤਾਂ ਵਾਸਤੇ ਵੀ, VIP ਵਾਸਤੇ ਵੀ। ਸੋ ਪੂਰੇ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਏ ਗਏ ਆ। ਸੋ ਤੁਹਾਡੇ ਸਹਿਯੋਗ ਦੀ ਮੰਗ ਕਰਦੇ ਆ ਕਿ ਆ ਕੇ ਤੁਸੀਂ, ਕਬੱਡੀ ਦੇ ਪਲੇਅਰ ਵੀ ਬਹੁਤ ਨਾਮਵਰ ਪਹੁੰਚ ਰਹੇ ਆ, ਦੋਨੋਂ ਦਿਨ ਬਹੁਤ ਵੱਡੀਆਂ ਟੀਮਾਂ ਪਹੁੰਚ ਰਹੀਆਂ, ਲੜਕੀਆਂ ਦਾ ਸ਼ੋਅ ਮੈਚ ਵੀ ਹੋਣਾ। ਸੋ 55 ਕਿਲੋ ਦੇ ਜਿਹੜੇ ਆ ਕੱਲ੍ਹ ਨੂੰ ਜਿਹੜੇ ਮੈਚ ਆ 11 ਵਜੇ ਸਟਾਰਟ ਹੋ ਜਾਣੇ ਆ, ਤੇ ਉਸ ਤੋਂ ਬਾਅਦ ਜਿਹੜਾ ਅੱਠ ਕਲੱਬਾਂ ਦੇ ਮੈਚ ਹੋਣੇ ਆ ਤੇ ਜਿਹੜੇ 24 ਤਰੀਕ ਨੂੰ ਆ ਉਹ ਜਿਹੜੀ ਪੰਜਾਬ ਯੂਨਾਈਟਿਡ ਜਿਹੜੀ ਆ ਫੈਡਰੇਸ਼ਨ ਹੈ, ਉਹਨਾਂ ਦੇ ਮੁਕਾਬਲੇ ਕਰਾਏ ਜਾਣੇ ਆ ਤੇ ਲੜਕੀਆਂ ਦਾ ਸ਼ੋਅ ਮੈਚ ਵੀ ਹੋਣਾ। ਸੋ ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਹਾਨੂੰ ਬਿਲਕੁਲ ਜੀ ਆਇਆਂ ਆਖਦੇ ਆ ਤੇ ਹੁੰਮ ਹੁਮਾ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣ ਲਈ ਸਾਨੂੰ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਆ ਕੇ ਆਪਣੀ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਈਵੇ ਵਾਲੇ ਪਾਸੇ ਸਵਰਗੀ ਲਾਲੀ ਢੇਸੀ, ਦੁਆਬਾ ਵਾਰੀਅਰ ਸੁਰਖਪੁਰ, ਸਾਡੇ ਦਵਿੰਦਰ ਸਿੰਘ ਜੀ ਕੋਚ ਸਾਹਿਬ ਦੀ ਟੀਮ ਹੈ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਧੂੜਕੋਟ ਪਿੰਡ ਹੈ, ਕਹਿੰਦੇ ਨਿੰਦਾ ਨਾਂ ਹੈ, ਨਿੰਦਾ ਧੂੜਕੋਟੀਆ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਸੁਰਖਪੁਰ ਦੇ, ਜੱਟ ਗੜ੍ਹੀ ਵਾਲਾ ਵੀ ਖੜ੍ਹਾ ਚਿੱਟੀ ਨਿੱਕਰ ਦੇ ਵਿੱਚ, ਲਖਨ ਵੀ ਖੜ੍ਹਾ ਹੈ। ਔਰ ਸੱਜਣਾ ਵਾਲਾ ਮੁਕਾਬਲਾ ਕਰਦਾ ਹੋਇਆ। ਪਹਿਲੀ ਰੇਡ, ਪਹਿਲਾ ਪੰਗਾ, ਇਹ ਆ ਨੌਜਵਾਨ ਕਹਿੰਦੇ ਨਿੰਦਾ, ਉਹ ਸਾਹਮਣੇ ਨੌਜਵਾਨ ਖੱਬਾ ਕਿ ਜ਼ੁਲਫਾਂ ਵਾਲਾ, ਕਿ ਖੱਬਾ ਕਿ ਜ਼ੁਲਫਾਂ ਵਾਲਿਆ, ਸੋਹਣਿਆ ਵੇ ਸਾਡਿਆ ਲਾੜਿਆ, ਅੜਿਆ ਵੇ ਤੇਰੀ ਯਾਦ ਨੇ ਸਾਡਾ ਕੱਢ ਕਲੇਜਾ ਖਾ ਲਿਆ। ਖੱਬਾ ਕਿ ਜ਼ੁਲਫਾਂ ਵਾਲਿਆ, ਇਹ ਖੱਬਾ ਕਿ ਜ਼ੁਲਫਾਂ ਵਾਲਾ ਹੈ। ਅਗਲੀ ਰੇਡ, ਕਰਮਵੀਰ।
ਲਓ ਸਾਹਮਣੇ ਕਹਿੰਦੇ ਜੀਵਨ ਘੜਕੇ ਵਾਲੇ ਦੀ ਬਾਈ ਜੀ ਦੇ ਸਾਹਮਣੇ ਚਾਰ ਜਾਫੀ ਹੈ, ਐਨ ਦੁਨੀਆ ਦੇ ਮੰਨੇ ਪਰਮੰਨੇ ਜਾਫੀ ਹੈ। ਲਓ ਕਾਲਾ ਢੇਲਪੁਰੀਆ ਵੱਡੀ ਕੋਸ਼ਿਸ਼ ਕਰਦਾ ਹੋਇਆ ਹੈ। ਸ਼੍ਰੀ ਚਮਕੌਰ ਸਾਹਿਬ ਦੀ ਟੀਮ ਸਟੇਜ ਤੋਂ ਸੱਜੇ ਪਾਸੇ ਹੈ। ਜੇ ਪਹਿਲੇ ਮੈਚ ਦੇ ਵਿੱਚ ਖਿਡਾਰੀ ਵਧੀਆ ਲੱਗੇ, ਇੱਕ ਵਾਰ ਫੈਡਰੇਸ਼ਨ ਲਈ ਤਾੜੀ ਜ਼ੋਰਦਾਰ ਮਾਰ ਦਿਓ। ਆਹ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਪਹਿਲੇ ਮੈਚ ਦੇ ਵਿੱਚ ਪੁੱਜੇ ਹੈ। ਸਟੇਜ ਤੋਂ ਖੱਬੇ ਪਾਸੇ ਸਵਰਗਵਾਸੀ ਲਾਲੀ ਢੇਸੀ ਦੁਆਬਾ ਵਾਰੀਅਰ ਸੁਰਖਪੁਰ ਦੀ ਟੀਮ ਖੇਡ ਰਹੀ ਹੈ। ਦੂਸਰੇ ਪਾਸੇ ਐਨ ਕਹਿੰਦੇ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ ਦੇ ਵਿੱਚ ਨਾਮ ਤੇ ਲਾਓ ਸਾਹਮਣੇ ਕਹਿੰਦੇ ਗੋਪੀ ਮੋਹਾਲੀ ਵਾਲਾ।
ਮੋਹਾਲੀ ਪਿੰਡ ਹੈ ਜਿਹੜਾ ਮਲਾਉ ਦਾ
ਕਲੱਬ ਦੇ ਮੈਂਬਰ ਹੈ, ਉਹਨਾਂ ਸਾਰਿਆਂ ਵੱਲੋਂ ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਮੈਂ ਪਰਸਨਲੀ ਤੌਰ ਤੇ ਸਾਡੇ ਚੇਅਰਮੈਨ ਮੱਖਣ ਸਿੰਘ ਜੀ ਬੈਂਸ ਸਾਹਿਬ, ਜਿਹਦਾ ਇਸ ਕਲੱਬ ਨੂੰ ਬਹੁਤ ਵੱਡਾ ਸਹਿਯੋਗ ਹੈ।
ਗੋਪੀ ਦੀ ਰੇਡ ਹੈ, ਦੁਆਬਾ ਵਾਰੀਅਰ ਸੁਰਖਪੁਰ ਦੇ ਸਪਾਂਸਰ ਨੇ ਢੇਸੀ, ਜਸਵਿੰਦਰ ਸ਼ੌਕਰ, ਬਲਵੀਰ ਰਾਏ, ਦੇ ਮੰਗਟ, ਬੁਝਾਰ ਸ਼ੌਕਰ, ਰਣਜੀਤ ਸਿੰਘ ਢੰਡਾ, ਯੂਕੇ ਗੋਖਾਵਾਲ, ਬੱਬੀ USA, Onkar ਮਾਨ,
ਨਹੀਂ ਪਹੁੰਚ ਸਕੇ ਇਸ ਸਾਲ ਵੀ।
ਜੇਤੂ ਨੂੰ ਕਿੰਨਾ ਇਨਾਮ ਹੈਗਾ?
ਜੰਟੀ USA, ਗੋਪੀ
ਜੇਤੂ ਨੂੰ।
ਜਿਹੜੀ ਜੇਤੂ ਟੀਮ ਹੈ, ਉਹਨੂੰ 2.5 ਲੱਖ ਦਾ ਇਨਾਮ ਹੈ, ਸੈਕੰਡ ਪ੍ਰਾਈਜ਼ 2 ਲੱਖ ਦਾ ਇਨਾਮ ਹੈ।
ਵਿਕਰਮ
ਸੋ ਇਸੇ ਤਰ੍ਹਾਂ ਲੜਕੀਆਂ ਦੀ ਟੀਮ ਹੈ ਜਿਹੜੀ, ਉਹਨੂੰ ਜਿੱਤਣ ਵਾਲੀ ਨੂੰ 31,000 ਰੁਪਈਆ ਤੇ ਸੈਕੰਡ ਪਲੇਸ ਵਾਲੇ ਨੂੰ 20,000 ਰੁਪਈਆ ਦਿੱਤਾ ਗਿਆ। ਸੋ ਇਸੇ ਤਰ੍ਹਾਂ ਜਿਹੜੇ ਬਾਕੀ ਆ ਵੀ ਬਹੁਤ ਦਿਲ ਖਿੱਚਵੇਂ ਇਨਾਮ ਦਿੱਤੇ ਗਏ।
ਕਿੰਨੇ ਟੀਮ ਨੇ ਭਾਗ ਲਿਆ ਇੱਥੇ?
ਕੱਲ੍ਹ ਜਿਹੜੀਆਂ ਸੀ ਉਹਦੇ ਵਿੱਚ ਚਾਰ 50 ਕਿਲੋ ਦੀਆਂ ਵਰਗ ਦੀਆਂ ਟੀਮਾਂ ਲਿਆ ਸੀ ਤੇ ਆਹ ਲੋਕਲ ਕਲੱਬਾਂ ਦੀਆਂ ਟੀਮਾਂ ਨੇ ਭਾਗ ਲਿਆ। ਅੱਜ ਜਿਹੜਾ ਇੱਕ ਮੈਚ ਕਬੱਡੀ ਦਾ ਹੋਇਆ ਤੇ ਛੇ ਟੀਮਾਂ ਜਿਹੜੀਆਂ
ਪੰਜਾਬ ਮੋਹਾਲੀ ਵਾਲਾ ਸਿੰਘ ਸਰਦਾਰ ਗੱਭਰੂ ਵਧੀਆ ਕਬੱਡੀ ਪਾਉਣ ਦੇ ਲਈ ਕਿ ਮਹਾਮੰਤਰੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਲਾਇਆ ਗਿਆ।
ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਫੈਡਰੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਇਹ ਕਬੱਡੀ ਟੂਰਨਾਮੈਂਟ ਬਹੁਤ ਹੀ ਇੱਕ ਵੱਡਾ ਤੇ ਸ਼ਲਾਘਾਯੋਗ ਕਦਮ ਆ, ਤਾਂ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਨੌਜਵਾਨ ਹਨ, ਉਹਨਾਂ ਨੂੰ ਪੰਜਾਬ ਦੇ ਵਿੱਚ ਕੁਰੀਤੀਆਂ ਹਨ, ਉਹਨਾਂ ਤੋਂ ਬਚਾਇਆ ਜਾ ਸਕੇ। ਮੇਰੇ ਨਾਲ ਸਟੇਜ ਤੇ ਬਿਰਾਜਮਾਨ ਇਸ ਇਲਾਕੇ ਦੇ ਸਾਰੇ ਹੀ ਸੂਝਵਾਨ ਸਾਥੀ, ਤੇ ਦਰਸ਼ਕ ਸਾਹਿਬਾਨ ਜੋ ਇਸ ਟੂਰਨਾਮੈਂਟ ਨੂੰ ਕਾਮਯਾਬ ਤੇ ਚਾਰ ਚੰਨ ਲਾਉਣ ਲਈ ਇੱਥੇ ਪਹੁੰਚੇ ਹਨ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਫੈਡਰੇਸ਼ਨ ਦਾ ਤੇ ਵੱਖੋ ਵੱਖਰੇ ਸਥਾਨਾਂ ਤੋਂ ਆਈਆਂ ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਤੁਸੀਂ ਇੰਨੇ ਵਧੀਆ ਟੂਰਨਾਮੈਂਟ ਜਿਹੜੇ ਆ ਉਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਕਰਵਾ ਰਹੇ ਹੋ। ਤੇ ਖਾਸ ਕਰਕੇ ਮੈਂ ਆਪਣੇ NRI ਭਰਾਵਾਂ ਦਾ ਧੰਨਵਾਦ ਕਰਦੀ ਹਾਂ। ਮੇਰਾ ਯਕੀਨ ਮੰਨਿਓ, ਜੇ ਦੁਆਬਾ ਕਾਮਯਾਬੀ ਦੇ ਰਾਹ ਆ ਤਾਂ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ, ਉਹ ਮੇਰੇ NRI ਭਰਾਵਾਂ ਦਾ ਆ। ਸੋ ਤੁਹਾਡਾ ਜਿਹੜਾ ਸਾਥ ਆ, ਉਹ ਸਾਨੂੰ ਬਹੁਤ ਹੀ ਜ਼ਿਆਦਾ ਹੌਸਲਾ ਦਿੰਦਾ ਆ ਤੇ ਅੱਗੇ ਤੋਂ ਵੀ ਇਹੀ ਆਸ ਕਰਦੇ ਹਾਂ ਕਿ ਤੁਸੀਂ ਜਿਹੜਾ ਆਪਣਾ ਮਿਹਰ ਭਰਿਆ ਹੱਥ ਆ ਸਾਡੇ ਦੁਆਬੇ ਤੇ, ਸਾਡੇ ਨਗਰਾਂ ਤੇ ਇਵੇਂ ਹੀ ਬਣਾਏ ਰੱਖੋ। ਖੇਡੀਆਂ ਨੂੰ, ਜਿੰਨੇ ਵੀ ਆਪਣੇ ਖੇਡ ਪ੍ਰੇਮੀ ਜਾਂ ਫਿਰ ਖਿਡਾਰੀ ਇੱਥੇ ਪਹੁੰਚੇ ਹਨ, ਉਹਨਾਂ ਨੂੰ ਮੇਰੀ ਸਿਰਫ ਇੱਕੋ ਹੀ ਬੇਨਤੀ ਆ ਕਿ ਤੁਸੀਂ ਆਪ ਤਾਂ ਬਹੁਤ ਵਧੀਆ ਖਿਡਾਰੀ ਹੋ, ਆਪ ਇੱਕ ਹੋਰ ਜ਼ਿੰਮੇਵਾਰੀ ਲੈ ਲਓ ਕਿ ਤੁਸੀਂ ਆਪਣੇ ਪਿੰਡ ਦੇ ਜਿੰਨੇ ਵੀ ਨੌਜਵਾਨ ਹਨ, ਉਹਨਾਂ ਨੂੰ ਪ੍ਰੇਰਿਤ ਕਰਕੇ ਆਪਣੇ ਵਾਂਗੂ ਵਧੀਆ ਖਿਡਾਰੀ ਬਣਾਉਣਾ। ਸੋ ਸਮੇਂ ਦੀ ਨਜ਼ਾਕਤ ਤੇ ਲਿਆਕਤ ਵੀ ਇਹੀ ਕਹਿੰਦੀ ਆ ਕਿ ਜਦੋਂ ਕੋਈ ਵੀ ਟੂਰਨਾਮੈਂਟ ਚੱਲਦਾ ਹੋਵੇ, ਕੋਈ ਵੀ ਮੈਚ ਹੁੰਦਾ ਹੋਵੇ, ਤੇ ਉਹਦੇ ਵਿੱਚ ਜਿਹੜਾ ਸਮਾਂ ਆ ਉਹ ਘੱਟ ਤੋਂ ਘੱਟ ਲੈਣਾ ਚਾਹੀਦਾ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇਸ ਫੈਡਰੇਸ਼ਨ ਦਾ, ਪ੍ਰਧਾਨ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਮੈਨੂੰ ਇੰਨਾ ਮਾਨ ਸਨਮਾਨ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
NRI sports club ਵੱਲੋਂ ਸਾਰੇ ਕਮੇਟੀ ਮੈਂਬਰਾਂ ਵੱਲੋਂ
ਸ਼ਹੀਦ ਭਗਤ ਸਿੰਘ ਨਗਰ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਨਗਰ ਹੈ।
ਸਾਰੇ ਹੀ
ਖਟਕੜ ਕਲਾਂ ਪਿੰਡ ਕਿਸੇ ਜਾਣ ਤੇ ਪਹਿਚਾਣ ਦਾ ਮੁਹਤਾਜ ਨਹੀਂ।
ਮੌਸਮ ਵੀ ਬਹੁਤ ਸੋਹਣਾ ਆ ਤੇ ਕਬੱਡੀ ਜਿਹੜਾ ਆਪਣਾ ਸ਼ੁਰੂ ਹੋਣ ਜਾ ਰਿਹਾ ਆ।
ਚਾਹੇ ਗੱਲ ਸ਼ਹੀਦ ਆਜ਼ਮ ਭਗਤ ਸਿੰਘ ਦੀ, ਸੁਖਦੇਵ ਅਤੇ ਰਾਜਗੁਰੂ ਮੇਰੀ ਵੀਰੇ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਨਾਮ ਹੈ।
ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ। ਆਪਣੇ ਲੰਗਰਾਂ ਦਾ ਪ੍ਰਬੰਧ ਵੀ ਆ, ਅਸੀਂ ਬੇਨਤੀ ਕਰਦੇ ਹਾਂ ਸਾਰੇ
ਤੇ ਹਰ ਸਾਲ ਦੀ ਤਰ੍ਹਾਂ ਸਾਲ ਵੀ ਵਿਸ਼ਾਲ ਕਬੱਡੀ ਕੱਪ ਜਿਹਦੀ ਸ਼ੁਰੂਆਤ ਜਿਹਦਾ ਪਹਿਲਾ ਦਿਨ ਹੈ ਜਿਸ ਧਰਤੀ ਤੇ ਖੇਡਿਆ ਜਾਵੇਗਾ।
ਟੂਰਨਾਮੈਂਟ ਦੇ ਵਿੱਚ ਆਓ,
ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਮੈਚ ਖੇਡਿਆ ਜਾਵੇਗਾ ਸਾਡੀਆਂ ਧੀਆਂ ਬੱਚੀਆਂ ਦਾ ਤੇ ਕੁੜੀਆਂ ਚਿੜੀਆਂ ਦੇ ਭਰਧਾਰੀ ਹੋਵੇ ਕੁੜੀਆਂ ਤੋਂ, ਕਿਸੇ ਦੇ ਬੋਲੇ ਭਰਧਾਰੀ ਹੋਵੇ ਕੁੜੀਆਂ ਤੋਂ, ਕਿਵੇਂ ਧਰਨੀਆਂ ਅੱਖਾਂ ਮੈਨੂੰ ਕੀ ਕਰ ਰਿਹਾ, ਆਪਣੇ ਹਿੱਸੇ ਦੀ ਜ਼ਿੰਦਗੀ ਤੋਂ ਬਾਲ ਰਿਹਾ ਆਏ
ਜੱਗੀ ਲੈ ਕੇ ਪੁੱਜੀ ਹੋਈ ਹੈ। ਹੈਲੋ ਰਾਜੂ ਪ੍ਰਧਾਨ ਜੀ, ਸਾਡੇ ਰਜੀਵ ਸ਼ਰਮਾ ਜੀ ਹਕੀਮਪੁਰ ਵਾਲੇ, ਉਹਨਾਂ ਵੱਲੋਂ ਜੋ ਹੈ ਇਹ 5-500 ਰੁਪਏ ਤੁਹਾਡੀ ਬੱਚੀਆਂ ਲਈ ਹੈ, ਪੈਸੇ ਜ਼ਰੂਰ ਪ੍ਰਾਪਤ ਕਰ ਲਿਓ। ਰਜੀਵ ਜੀ ਸਾਡੇ ਸ਼ਰਮਾ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਔਰ
ਟਰੱਸਟ ਯੂਕੇ ਐਂਡ ਇੰਡੀਆ ਵੱਲੋਂ।
ਇਹਨਾਂ ਖਿਡਾਰਨਾਂ ਦਾ ਮਾਣ ਕਰ ਰਹੇ ਹੈ, ਬਹੁਤ ਬਹੁਤ ਧੰਨਵਾਦ ਹੈ ਜੀ।
ਇੱਕ ਗੱਡੀ ਜਿਹਦੇ
ਜਗਤਪੁਰ ਵਾਲੇ ਰਾਜੇ ਦੇ ਵੱਲੋਂ ਔਰ ਕਬੱਡੀ ਜਗਤਪੁਰ ਵਾਲਾ ਉਹ ਖੇਡ ਮੈਦਾਨ ਦੇ ਵਿੱਚ ਫਿਰ ਮੈਦਾਨ ਦੇ ਵਿੱਚ।
ਉਹਦੇ ਸਾਡੇ ਨਛੱਤਰ ਸਿੰਘ ਜੀ ਥਿਆਰਾ, ਸਤਿੰਦਰ ਸ਼ਨੀ ਥਿਆਰਾ ਵੀ ਹੈ ਸਾਡੇ
ਪਾਲੀ ਭਰਾ ਵੱਲੋਂ, ਰਸੂਲਪੁਰ ਵਾਲੇ ਵੱਲੋਂ ਪੁੱਜਿਆ। ਆਓ ਪੱਟੀ ਵਾਲਿਆ, ਆਹ ਦੇਖ ਤੇਲੂ ਪੱਟੀ, ਆ ਘੋਲਾ ਮੁਟਿਆਰ ਕਬੱਡੀ ਪਾਉਣ ਦੇ ਲੱਗੇ ਹੋਈ ਹੋਈ ਹੈ ਕਿ ਮਾਵਾਂ ਠੰਡੀਆਂ ਛਾਵਾਂ, ਪੁੱਤਰ ਮਿੱਠੇ ਮੇਵੇ, ਰੱਬ ਸਭ ਨੂੰ ਦੇਵੇ। ਧੀਆਂ ਮਿੱਠੀ ਡਲੀਆਂ, ਦੋ ਦੋ ਘਰ ਮੈਂ ਕਹੂੰਗੀ ਇੱਕੋ। ਜੇ ਹੁੰਦੀ ਨਾ ਔਰਤ ਜਾਤ, ਹਾਲ ਕੀ ਸੀ ਹੋਣਾ ਸੰਸਾਰ ਦਾ, ਕਿਹਨੇ ਜੰਮਣਾ ਸੀ ਪੁੱਤ ਭਗਤ ਸਿੰਘ ਵਰਗਾ, ਅਜੇ ਤੱਕ ਦੇਸ਼ ਗੁਲਾਮ ਹੋਣਾ ਸੀ ਅੰਗਰੇਜ਼ ਸਰਕਾਰ ਦਾ। ਉਹ ਜਿਹੜੇ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਆ, ਤਾੜੀ ਮਾਰ ਦਿਓ। ਆ ਕਰਮੀ, ਏ ਬੱਲੇ ਬੱਲੇ, ਆਏ ਹਾਏ। ਇਹ ਢੇਰੀਆਂ ਦੇ ਲਾਗੇ ਜਿਹੜਾ ਮੁਕਾਬਲਾ। ਬਗਲ ਪੰਜ ਦਰਿਆ, ਅੰਬੀਆਂ ਤੇ ਤੂਤਾਂ ਦੀਆਂ ਛਾਵਾਂ, ਦੇਵਨ ਨਸ਼ਾ ਝੜਾ ਪੁੱਜਦੇ ਜਾਏ ਕਬੱਡੀ ਦੇ ਪ੍ਰਮੋਟਰ। ਆਹ ਵੇਖੋ ਖੇਡ ਦੇ ਮੈਦਾਨ ਵਿੱਚ ਫਿਰ ਕਬੱਡੀ ਪੈ ਚੁੱਕੀ ਹੈ ਤੇ ਬੋਲ ਤੇਲੂ ਭੱਟੀ ਦੇ।
ਲਾਹੌਰ ਕਹਿੰਦੀ ਜਾ ਰਹੇ। ਕਿਆ ਬਾਤ ਹੈ। ਮੈਕਸ ਜੂਸ ਹੈ, ਲਾਲ ਫਿਲਮ ਪ੍ਰੋਡਕਸ਼ਨ ਤੇ 365 kabaddi365.com ਦੇ ਉੱਪਰ ਪੂਰੀ ਦੁਨੀਆ ਮੈਚ ਦੀਆਂ ਦੋਨੋਂ ਟੀਮਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਬਹੁਤ ਸਮਾਂ ਹੋ ਚੁੱਕਿਆ ਜੀ, ਨਹੀਂ ਤੇ ਫੈਡਰੇਸ਼ਨ ਵੱਲੋਂ ਜੁਰਮਾਨਾ ਹੋਵੇਗਾ। ਦੋਨੋਂ ਟੀਮਾਂ ਨੋਟ ਕਰਨ। ਕਾਰ ਸਾਹਿਬ ਤੇ ਨਾਲ ਹੈ ਲਾਲੀ ਢੇਸੀ ਦੀ ਯਾਦ ਦੇ ਵਿੱਚ ਟੀਮ ਬਣੀ ਹੈ ਮੇਰੇ ਵੀਰੋ। ਵੱਡਾ ਖੇਡ ਪ੍ਰਮੋਟਰ ਉਹ ਸਾਨੂੰ ਅਲਵਿਦਾ ਆ ਗਿਆ ਹੈ, ਉਹਦੀ ਯਾਦ ਦੇ ਵਿੱਚ ਟੀਮ ਹੈ ਦੁਆਬਾ ਵਾਰੀਅਰ ਸੁਰਖਪੁਰ ਲਾਲੀ ਢੇਸੀ ਦੀ। ਔਰ ਆਪ ਦੀ ਟੀਮਾਂ ਨੂੰ ਬੇਨਤੀ ਹੈ ਔਰ ਪਹਿਲੇ ਮੁਕਾਬਲੇ ਦੇ ਜਿਹੜੇ ਬੁਲਾਰੇ ਹੋਣਗੇ ਅੰਤਰਰਾਸ਼ਟਰੀ ਬੁਲਾਰੇ। ਸਤਪਾਲ ਜੀ, ਤੁਹਾਨੂੰ ਮੁਬਾਰਕਾਂ ਦਿੰਦੇ ਆ ਗੱਡੀ ਦੇ ਨਾਲ ਮਾਣ
ਤੇ ਨਹੀਂ ਕਰਦਾ, ਪਰ ਇੱਧਰ ਸਾਡੇ ਬਹੁਤ ਵੱਡੇ ਪ੍ਰਮੋਟਰ ਟੋਰਾਂਟੋ ਤੋਂ ਸੁਰਜੀਤ ਸਿੰਘ ਜੀ ਸ਼ੋਕਰ। ਸੋ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਮੈਚ ਦੇ ਵਿੱਚ ਸਿੱਧਾ ਹੀ ਮੈਚ ਕਰਾਇਆ ਜਾਣਾ ਤੇਲੂ ਜੀ ਕਿ ਹਾਫ ਟਾਈਮ ਸਮਾਂ ਕਰੋਗੇ?
ਮੇਰੇ ਵੀਰੋ, ਨਾਲ 8 ਮਾਰਚ ਦੇ ਵੀ ਸੱਦੇ ਹੈ, ਲੋਹਗੜ੍ਹ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਹੋਵੇਗਾ। ਸਾਡਾ ਸ਼ਰਨ ਯੂਕੇ ਤੋਂ, ਉਹਦੇ ਵੱਲੋਂ 52,000 ਰੁਪਇਆ ਜਿਹੜਾ ਹੈ ਆਹ ਲੜਕੀਆਂ ਦਾ। ਪਾਸੇ ਗੋਪੀ ਸ਼ੋਕਰ ਜੀ, ਆਸਟ੍ਰੇਲੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਨੇ ਗੋਪੀ ਸ਼ੋਕਰ।
ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਜੀ, ਨਵਾਜ਼ੀਪੁਰੀ ਰਾਜਾ ਉਸਤਾਦ ਜੀ ਕਿੱਧਰ ਨੇ? ਉਹਨਾਂ ਨੂੰ ਨਾਲ ਹੀ ਲਿਆਈ। 3524, 3524। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਵੱਡੀਆਂ ਮੁਬਾਰਕਾਂ ਨੇ, ਵੱਡਾ ਕੱਪ ਦਿੱਤਾ ਜਾ ਰਿਹਾ।
ਪੂਰੀ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਇਧਰਲੇ ਪਾਸੇ ਨਿਗਾਹ ਮਾਰੀਏ, ਸੇਵਾ ਟਰਸਟ ਯੂਕੇ ਇੰਡੀਆ, ਬਹੁਤ ਵੱਡਾ ਧੰਨਵਾਦ ਸ਼ਵਿੰਦਰ ਸਿੰਘ ਜੀ ਗਰਚਾ, ਇਹਨਾਂ ਦੇ ਸਾਰੇ ਮਿੱਤਰਾਂ ਦਾ।
11,000 ਦਾ ਸਹਿਯੋਗ ਵੀ ਦੇ ਰਹੇ ਹੈ, ਉਹਨਾਂ ਦਾ ਵੀ ਇੱਥੇ ਪੁੱਜਣ ਤੇ ਧੰਨਵਾਦ ਹੈ। ਪਾਲ ਸਿੰਘ ਜੀ ਹੇੜੀਆ, ਸਾਬਕਾ ਸਰਪੰਚ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਪਾਲ ਸਿੰਘ ਜੀ ਹੇੜੀਆ ਹੈ, ਅਸੀਂ ਉਹਨਾਂ ਦਾ ਵੀ ਇੱਥੇ ਪੁੱਜਣ ਤੇ ਧੰਨਵਾਦ ਕਰਦੇ ਹਾਂ। ਬਲਵਿੰਦਰ ਸਿੰਘ ਜੀ ਝਿੰਗੜ ਸਾਹਿਬ, ਉਸਤਾਦ ਜੀ, ਮੈਂ ਜਦੋਂ ਇੰਗਲੈਂਡ ਗਿਆ ਤੇ ਉੱਥੇ ਮੈਨੂੰ ਛੋਟੂ ਮੇਰੀ ਖਿਡਾਰੀ ਕਹਿੰਦੇ ਵੀ ਬੜਾ ਨਾਂ ਸੁਣਿਆ ਸੀਗਾ, ਦਰਸ਼ਨ ਹੋਏ ਪਹਿਲੀ ਵਾਰ। ਝਿੰਗੜ ਵਾਲੇ ਛੋਟੂ ਨੇ ਵੀ ਬੜੀ ਲਾਗੇ ਆ ਜਾਣਗੇ ਹੈ, ਇਹ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਖੇਡ ਕਬੱਡੀ ਦੁਨੀਆ ਦੇ ਉੱਪਰ ਮਕਬੂਲ ਖੇਡ ਹੈ। ਅੱਜ ਕਹਿੰਦੇ ਵੀ punjab ਯੂਨਾਈਟਿਡ ਫੈਡਰੇਸ਼ਨ ਦਾ ਕੱਪ ਹੈ ਜਲਾਲਪੁਰ। ਨਾਲ ਦੀ ਨਾਲ ਮਾਨ ਸਨਮਾਨ ਵੀ ਜ਼ਰੂਰੀ ਨੇ, ਕਿਉਂਕਿ ਸ਼ਖਸੀਅਤਾਂ ਵੱਡੀਆਂ ਨੇ ਮੇਰੇ ਵੀਰੋ। ਵੱਡਾ ਅਹੁਦਾ ਲੈਣ ਦੇ ਲਈ ਬਹੁਤ ਕੁਝ ਵੱਡਾ ਕਰਨਾ ਪੈਂਦਾ ਹੈ, ਵੱਡੀ ਪੜ੍ਹਾਈ ਕਰਨੀ ਪੈਂਦੀ ਹੈ ਔਰ ਰੁਝੇਵਾਂ ਬਹੁਤ ਵੱਡਾ ਹੁੰਦਾ ਮੇਰੇ ਵੀਰੋ। ਔਰ ਅੰਦਰੋਂ ਤੇ 2 ਮਿੰਟ ਦਾ ਸਮਾਂ ਦਿੰਦੇ ਫਾਈਨਲ ਮੈਚ ਦੀਆਂ ਟੀਮਾਂ, ਇਹ ਤੇ 5000 ਦਾ ਜੁਰਮਾਨਾ ਫੈਡਰੇਸ਼ਨ ਦੇ ਵੱਲੋਂ ਹੋ ਗਿਆ ਹੈ। ਇਹ ਟੀਮਾਂ ਨੋਟ ਖੇਡ ਦੇ ਮੈਦਾਨ ਦੇ ਵਿੱਚ ਵੱਡਾ ਧੰਨਵਾਦ ਦਿੱਤਾ ਜਾ ਰਿਹਾ ਹੈ। ਜੋ ਲੜਕੀਆਂ ਦਾ ਇੱਕ ਮੈਚ ਹੋਇਆ ਹੈ। ਹੁਣ ਪ੍ਰਧਾਨ ਜੀ ਲਾਲੂ ਮਿਆਰਾ, ਨਾਲ ਹਰਪ੍ਰੀਤ ਜੀ ਕਹਿੰਦੇ ਸਰਪੰਚ ਸਾਹਿਬ ਰਾਮਪੁਰ ਡੱਬੇ ਵਾਲੇ ਤੇ ਨਾਲ ਉਧਰਲੇ ਪਾਸੇ ਸਾਡੇ ਵੀਰ ਗੁਰਿੰਦਰ ਸਰਪੰਚ ਜੀ ਪੁੱਜੇ ਹੋਏ ਹੈ।
ਪਾਲ ਜੀ।
ਹਾਂਜੀ ਸਰ।
ਖਿਡਾਰੀ ਹੋਏ ਆ, ਉਹ ਵੀ ਸਾਡੇ ਪਿੰਡ ਦੇ ਲਹਿੰਬਰ ਸਿੰਘ ਪੁਰੇਵਾਲ, ਜਿਨ੍ਹਾਂ ਨੂੰ ਕਬੱਡੀ ਜਗਤ ਦੇ ਵਿੱਚ ਲਹਿੰਬੀ ਕਹਿੰਦੇ ਸਨ, ਉਹ ਵੀ ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ। ਦੋਨੇ ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਵੱਡੇ ਖਿਡਾਰੀ ਰਹੇ ਹੈ, ਅੰਤਰਰਾਸ਼ਟਰੀ ਪੱਧਰ ਤੇ ਵੱਡੀਆਂ ਮੱਲਾਂ ਮਾਰੀਆਂ ਉਹ।